ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਏ। ਅਕਾਲ ਪੁਰਖ ਦੇ ਹੁਕਮ ਅਨੁਸਾਰ ਇਹ ਸਾਰੇ ਸਰੀਰ ਬਣਦੇ ਹਨ, ਪਰ ਇਹ ਹੁਕਮ ਦੱਸਿਆ ਨਹੀਂ ਜਾ ਸਕਦਾ ਕਿ ਕਿਹੋ ਜਿਹਾ ਹੈ। ਸਾਧ ਸੰਗਤ ਜੀ, ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਹੀ ਰਹਿਣਾ ਚਾਹੀਦਾ ਹੈ। ਉਹ ਜੋ ਕੁਝ ਵੀ ਕਰਦਾ ਹੈ, ਇਨਸਾਨ ਦੀ ਛੋਟੀ ਬੁੱਧੀ ਕਿੱਥੇ ਸਮਝ ਸਕਦੀ ਹੈ। ਕਦੋਂ ਆਤਮਾ ਉਸ ਸਰੀਰ ਵਿੱਚ ਪੈਂਦੀ ਹੈ ਕੋਈ ਪਤਾ ਨਹੀਂ ਲੱਗਦਾ, ਤੇ ਕਦੋਂ ਜਾਨ ਨਿਕਲਣੀ ਹੈ ਕੋਈ ਪਤਾ ਨਹੀਂ ਲੱਗਦਾ। ਪਰ ਜੇਕਰ ਮਹਾਂਪੁਰਖਾਂ ਨੂੰ ਪੁੱਛੀਏ ਤਾਂ ਉਹਨਾਂ ਨੂੰ ਪਤਾ ਹੁੰਦਾ ਹੈ, ਸਤਿਗੁਰਾਂ ਨੂੰ ਪਤਾ ਹੁੰਦਾ ਹੈ, ਕਿਉਂਕਿ ਉਹ ਡੂੰਘੇ ਬਾਣੀ ਵਿੱਚ ਜਾ ਚੁੱਕੇ ਹੁੰਦੇ ਹਨ। ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ ਤੇ ਹੌਲੀ-ਹੌਲੀ ਉਸ ਦੇ ਸਾਰੇ ਭੇਦ ਪਤਾ ਲੱਗਣ ਲੱਗ ਪੈਂਦੇ ਹਨ। ਉਹ ਅਕਾਲ ਪੁਰਖ ਬਹੁਤ ਬੇਅੰਤ ਹੈ, ਉਹ ਇੱਕ ਸ਼ੀਸ਼ੇ ਦੀ ਨਿਆਈਂ ਹੈ। ਇਹ ਜਿਹੜੀਆਂ ਕੂੜ ਦੇ ਨਾਲ ਭਰੀਆਂ ਹੋਈਆਂ ਮਨੁੱਖੀ ਅੱਖਾਂ ਹਨ, ਇਹ ਦੇਖ ਨਹੀਂ ਸਕਦੀਆਂ, ਪਰ ਗੁਰਬਾਣੀ ਨੂੰ ਵਿਚਾਰ ਕਰਕੇ ਪੜ੍ਹਦੇ ਹੋਏ ਇਹਨਾਂ ਨਿਯਮਾਂ ਨੂੰ ਜ਼ਿੰਦਗੀ ਦੇ ਵਿੱਚ ਧਾਰਨ ਕਰ ਲਈਏ ਤਾਂ ਕੂੜ ਦਾ ਪਰਦਾ ਜੋ ਹੈ ਹੌਲੀ-ਹੌਲੀ ਉਤਰਨ ਲੱਗ ਪੈਂਦਾ ਹੈ। ਹੁਕਮੀ ਹੋਵਨ ਜੀ, ਹੁਕਮ ਮਿਲੇ ਵਡਿਆਈ। ਰੱਬ ਦੇ ਹੁਕਮ ਅਨੁਸਾਰ ਹੀ ਸਾਰੇ ਜੀਵ ਜੰਮ ਪੈਂਦੇ ਹਨ ਅਤੇ ਹੁਕਮ ਅਨੁਸਾਰ ਹੀ ਰੱਬ ਦੇ ਦਰ ਤੇ ਸ਼ੋਭਾ ਮਿਲਦੀ ਹੈ। ਸਾਧ ਸੰਗਤ ਜੀ, ਜੀਵ ਜੋ ਹੈ ਉਸਨੇ ਬੇਅੰਤ ਸ੍ਰਿਸ਼ਟੀ ਜੋ ਪੈਦਾ ਕੀਤੀ ਹੋਈ ਹੈ, ਉਹ ਸਾਰੇ ਉਹਦੇ ਹੁਕਮ ਵਿੱਚ ਹੀ ਜੰਮਦੇ ਹਨ ਤੇ ਰੱਬ ਦੇ ਦਰ ਤੇ ਸ਼ੋਭਾ ਉਹਨਾਂ ਨੂੰ ਹੀ ਮਿਲਦੀ ਹੈ ਜਿਨ੍ਹਾਂ ਨੇ ਨਾਮ ਦੀ ਵਡਿਆਈ ਕੀਤੀ ਹੈ, ਨਾਮ ਜਪਿਆ ਹੈ। ਕਿਉਂਕਿ ਜਦੋਂ ਅਸੀਂ ਆਪਣੇ ਘਰ ਜਾਣਾ ਹੈ, ਉਹ ਨਾਮ ਹੀ ਸਾਡੇ ਨਾਲ ਜਾਂਦਾ ਹੈ, ਉੱਥੇ ਕੋਈ ਧਨ ਦੌਲਤ ਨਹੀਂ ਜਾਂਦੀ ਹੈ। ਜੇਕਰ ਅਸੀਂ ਉਸ ਦੀ ਵਡਿਆਈ ਕਰਾਂਗੇ ਤਾਂ ਅੰਤ ਵੇਲੇ ਉਹੀ ਸਾਡੇ ਮਨ ਵਿੱਚ ਵਸਿਆ ਹੋਵੇ ਤਾਂ ਅਸੀਂ ਉਸੇ ਘਰ ਹੀ ਜਾਵਾਂਗੇ। ਇਹ ਦੁਨੀਆ ਤਾਂ ਮੇਲਾ ਹੈ, ਇਹ ਦੁਨੀਆ ਤਾਂ ਭਵਜਲ ਹੈ, ਇੱਥੋਂ ਅਸੀਂ ਕੁਛ ਵੀ ਨਹੀਂ ਲੈ ਕੇ ਜਾਣਾ, ਇੱਥੇ ਮੇਲਾ ਦੇਖ ਕੇ ਚਲੇ ਜਾਣਾ ਹੈ। ਪਰ ਜਿਸ ਅਸਲੀ ਘਰ ਜਾਣਾ ਹੈ, ਕਦੀ ਸੋਚਿਆ ਹੈ ਕਿ ਉਸ ਦਾ ਪਤਾ ਵੀ ਕਰੀਏ? ਕਦੀ ਕੋਈ ਇਨਸਾਨ ਬਿਰਲਾ ਹੀ ਸੋਚਦਾ ਹੈ ਕਿ ਜਿਸ ਘਰ ਜਾਣਾ ਹੈ ਉਸ ਦਾ ਮੈਨੂੰ ਪਤਾ ਹੋਣਾ ਚਾਹੀਦਾ ਹੈ, ਅਸਲੀ ਘਰ ਦਾ। ਹੁਕਮੀ ਉੱਤਮ ਨੀਚ, ਹੁਕਮੇ ਲਿਖ ਦੁੱਖ ਸੁੱਖ ਪਾਈਏ। ਰੱਬ ਦੇ ਹੁਕਮ ਵਿੱਚ ਕੋਈ ਮਨੁੱਖ ਚੰਗਾ ਬਣ ਜਾਂਦਾ ਹੈ, ਕੋਈ ਭੈੜਾ। ਉਸ ਦੇ ਹੁਕਮ ਵਿੱਚ ਹੀ ਆਪਣੇ ਕੀਤੇ ਹੋਏ ਕਰਮਾਂ ਦੇ ਲਿਖੇ ਅਨੁਸਾਰ ਦੁੱਖ ਤੇ ਸੁੱਖ ਭੋਗੀਦੇ ਹਨ। ਸਾਧ ਸੰਗਤ ਜੀ, ਜਿਸ ਤਰ੍ਹਾਂ ਦੁੱਖ ਆਉਂਦੇ ਹਨ, ਸੁੱਖ ਆਉਂਦੇ ਹਨ, ਇਹ ਜੋ ਹੈ ਆਤਮਾ ਹੈ, ਉਹ ਜਦੋਂ ਇਸ ਦੁਨੀਆ ਵਿੱਚ ਆਉਂਦੀ ਹੈ, ਇਸ ਸੰਸਾਰ ਦੇ ਭਵਜਲ ਵਿੱਚ ਆਉਂਦੀ ਹੈ, ਸਰੀਰ ਵਿੱਚ ਪੈਂਦੀ ਹੈ, ਤਾਂ ਉਸ ਦੇ ਜੋ ਪਿਛਲੇ ਕਰਮ ਹੁੰਦੇ ਹਨ ਉਹਨਾਂ ਨੂੰ ਲੇਖਾ ਪੂਰਾ ਕਰਨ ਲਈ ਆਉਂਦੀ ਹੈ। ਜਦੋਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਦੇ ਹਾਂ ਤਾਂ ਸਮਝ ਆ ਜਾਂਦੀ ਹੈ ਕਿ ਇਹ ਇੱਕ ਆਤਮਾ ਦਾ ਅਨੁਭਵ ਹੈ, ਇੱਕ ਸਿੱਖਿਆ ਹੈ। ਦੁੱਖ ਰਾਹੀਂ ਵੀ ਸਿੱਖਣਾ ਹੈ, ਸੁੱਖ ਰਾਹੀਂ ਵੀ ਸਿੱਖਣਾ ਹੈ। ਫਿਰ ਦੁੱਖ ਕਾਹਦਾ ਹੈ? ਜੇਕਰ ਇਹ ਸੰਸਾਰ ਭਵਜਲ ਹੈ ਤੇ ਇੱਥੋਂ ਬਾਣੀ ਪੜ੍ਹ ਕੇ ਤਰ ਸਕਦੇ ਹਾਂ, ਫਿਰ ਬਾਣੀ ਮਨੁੱਖ ਕਿਉਂ ਨਹੀਂ ਪੜ੍ਹਦਾ?
ਉਹ ਨਹੀਂ ਪੜ੍ਹਦਾ। ਬਾਣੀ ਜੋ ਹੈ ਉਹ ਕਾਲ ਜੋ ਹੈ ਉਸਦੇ ਮਨ ਉੱਤੇ ਇਹੋ ਜਿਹਾ ਪਰਦਾ ਪਾ ਦਿੰਦਾ ਹੈ ਕਿ ਬਾਣੀ ਤੋਂ ਦੂਰ ਹੋ ਕੇ ਉਹ ਮਾੜੇ ਕੰਮਾਂ 'ਚ ਹੀ ਫਸਿਆ ਰਹਿੰਦਾ ਹੈ। ਜਦੋਂ ਦਿਨ ਵਿੱਚ ਮਾੜੇ ਕੰਮਾਂ ਨੂੰ ਭੋਗਦਾ ਹੈ, ਮਾੜੇ ਕੰਮਾਂ ਨੂੰ ਹੀ ਦੇਖਦਾ ਹੈ, ਮਾੜੇ ਕੰਮਾਂ ਬਾਰੇ ਸੋਚਦਾ ਹੈ, ਤਾਂ ਉਹ ਬੁੱਧੀ ਨੂੰ ਹੋਰ ਭ੍ਰਿਸ਼ਟ ਕਰਦੇ ਰਹਿੰਦੇ ਹਨ। ਸਾਧ ਸੰਗਤ ਜੀ, ਦੇਖੋ ਕਿ ਜੇਕਰ ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਸਕਦੇ ਹੋ, ਜੇਕਰ ਚੰਗੀ ਕੋਈ ਵੀਡੀਓ ਹੋਵੇ ਜਾਂ ਚੰਗਾ ਕੰਮ ਹੋਵੇ ਤਾਂ ਉੱਥੇ ਜੋ ਹੈ ਮਨ ਨਹੀਂ ਟਿਕਦਾ। ਜੇਕਰ ਮਾੜਾ ਪ੍ਰੋਗਰਾਮ ਹੋਵੇ ਤਾਂ ਉੱਥੇ ਉਹ ਬਹੁਤ ਜ਼ਿਆਦਾ ਲੰਬਾ ਸਮਾਂ ਦੇਖਦਾ ਹੈ। ਪਰ ਇਸ ਦਾ ਰਿਜ਼ਲਟ ਕੀ ਹੋਣਾ ਹੈ? ਇਸ ਦਾ ਰਿਜ਼ਲਟ ਤਾਂ ਐਂਡ ਵਿੱਚ ਇਹੀ ਨਿਕਲਦਾ ਹੈ ਕਿ ਜੇਕਰ ਮਾੜੇ ਪ੍ਰੋਗਰਾਮ ਨੂੰ ਦਿਲ ਲਾ ਕੇ ਦੇਖਿਆ ਜਾਵੇ ਤਾਂ ਉਹ ਸਾਡੇ ਸਬਕੌਂਸ਼ੀਅਸ ਮਾਈਂਡ ਵਿੱਚ ਉਹੀ ਹੀ ਬੈਠ ਜਾਂਦਾ ਹੈ, ਤਾਂ ਉਹ ਉਸ ਨੂੰ ਕੂੜ ਪੈਦਾ ਕਰਦਾ ਹੈ ਦਿਮਾਗ ਦੇ ਵਿੱਚ। ਪਰ ਜੇਕਰ ਚੰਗੇ ਵਿਚਾਰਾਂ ਨਾਲ ਭਰ ਲਿਆ ਜਾਵੇ ਤਾਂ ਉਹ ਗੰਦਗੀ ਨੂੰ ਸਾਫ਼ ਕਰਦਾ ਹੈ। ਇੱਕ ਨਾ ਹੁਕਮ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਏ। ਹੁਕਮੇ ਵਿੱਚ ਹੀ ਕਦੀ ਮਨੁੱਖ ਉੱਤੇ ਅਕਾਲ ਪੁਰਖ ਦੇ ਦਰ ਤੋਂ ਬਖਸ਼ਿਸ਼ ਹੁੰਦੀ ਹੈ ਅਤੇ ਉਸ ਦੇ ਹੁਕਮ ਵਿੱਚ ਹੀ ਕਈ ਮਨੁੱਖ ਨਿਤ ਜਨਮ ਮਰਨ ਦੇ ਗੇੜ ਵਿੱਚ ਭਵਾਈਦੇ ਹਨ। ਦੇਖੋ, ਸਾਰਾ ਕਰਮ ਜੋ ਹੈ, ਜੋ ਸਭ ਕੁਝ ਹੋ ਰਿਹਾ ਹੈ, ਉਹ ਤਾਂ ਉਸ ਪਰਮਾਤਮਾ ਦੇ ਹੁਕਮ ਵਿੱਚ ਹੀ ਹੋ ਰਿਹਾ ਹੈ। ਪਰ ਇੱਕ ਮਨੁੱਖ ਦੇ ਚੀਜ਼ ਹੱਥ ਵਿੱਚ ਹੈ, ਜੋ ਮਨੁੱਖ ਕਰਕੇ ਆਪਣੀ ਜ਼ਿੰਦਗੀ ਦੇ ਜੋ ਉਸ ਦੇ ਕਰਮਾਂ ਦਾ ਭੋਗਣਾ ਭੋਗਣਾ ਸੀ, ਉਸ ਨੂੰ ਉਹ ਬਦਲ ਸਕਦਾ ਹੈ। ਉਹ ਇਹ ਹੈ ਕਿ ਉਹ ਪਰਮਾਤਮਾ ਅੱਗੇ ਅਰਦਾਸ ਕਰੇ ਸੱਚੇ ਦਿਲ ਨਾਲ, ਮਾੜੀਆਂ ਚੀਜ਼ਾਂ ਨੂੰ ਨਾ ਦੇਖੇ, ਨਾ ਸੁਣੇ, ਨਾ ਨਿੰਦਿਆ ਕਰੇ, ਨਾ ਨਿੰਦਿਆ ਸੁਣੇ, ਨਾ ਮਾੜੇ ਪ੍ਰੋਗਰਾਮ ਦੇਖੇ, ਨਾ ਮਾੜੇ ਪ੍ਰੋਗਰਾਮ ਸੁਣੇ। ਤਾਂ ਗੁਰਬਾਣੀ ਗੁਰੂ ਨੂੰ ਵਿਚਾਰ ਕੇ ਪੜ੍ਹੇ, ਤਾਂ ਉਹਨਾਂ ਸਿੱਖਿਆਵਾਂ ਨੂੰ ਜੀਵਨ ਵਿੱਚ ਧਾਰਨ ਦੀ ਕੋਸ਼ਿਸ਼ ਕਰੇ ਤੇ ਅਰਦਾਸ ਕਰੇ ਉਸ ਪਰਮਾਤਮਾ ਅੱਗੇ ਕਿ ਮੈਨੂੰ ਆਪਣੇ ਨਾਲ ਜੋੜ ਲੈ, ਤਾਂ ਪਰਮਾਤਮਾ ਜਿਹੜਾ ਹੈ ਉਹ ਲੇਖ ਜੋ ਹਨ ਉਹ ਬਦਲ ਦਿੰਦਾ ਹੈ। ਇਹ ਸੰਭਵ ਹੈ। ਹੁਕਮੀ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਹਰੇਕ ਜੀਵ ਰੱਬ ਦੇ ਹੁਕਮ ਵਿੱਚ ਹੀ, ਕੋਈ ਜੀਵ ਹੁਕਮ ਤੋਂ ਬਾਹਰ ਨਹੀਂ, ਭਾਵ ਹੁਕਮ ਤੋਂ ਆਕੀ ਨਹੀਂ ਹੋ ਸਕਦਾ। ਜੋ ਕੁਝ ਹੋਣਾ, ਜੇ ਉਹ ਇਨਸਾਨ ਮਾੜੇ ਕਰਮ ਕਰਦਾ ਹੈ ਤਾਂ ਉਹਨਾਂ ਨੂੰ ਇਸ ਦਾ ਨਤੀਜਾ ਹਰ ਹਾਲਤ 'ਚ ਭੋਗਣਾ ਪਵੇਗਾ। ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਈ। ਹੇ ਨਾਨਕ, ਜੇ ਕੋਈ ਮਨੁੱਖ ਅਕਾਲ ਪੁਰਖ ਦੇ ਹੁਕਮ ਨੂੰ ਸਮਝ ਲਵੇ ਤਾਂ ਫਿਰ ਉਹ ਸਵਾਰਥ ਦੀਆਂ ਗੱਲਾਂ ਨਹੀਂ ਕਰਦਾ, ਭਾਵ ਫਿਰ ਉਹ ਸਵਾਰਥੀ ਜੀਵਨ ਛੱਡ ਦਿੰਦਾ ਹੈ। ਜਦੋਂ ਅਸੀਂ ਗੁਰਬਾਣੀ ਗੁਰੂ ਨੂੰ ਵਿਚਾਰ ਕੇ ਪੜ੍ਹਦੇ ਹਾਂ ਤੇ ਇਹ ਪੜ੍ਹਨ ਤੋਂ ਬਾਅਦ ਅਸੀਂ ਵਿਚਾਰਦੇ ਹਾਂ, ਜਦੋਂ ਅਸੀਂ ਗੁਰਬਾਣੀ ਗੁਰੂ ਨੂੰ ਵਿਚਾਰਦੇ ਹਾਂ ਤੇ ਫਿਰ ਉਹਨਾਂ ਨਿਯਮਾਂ ਨੂੰ ਜੀਵਨ ਵਿੱਚ ਧਾਰ ਕੇ ਅਸੀਂ ਪ੍ਰੈਕਟੀਕਲ ਕਰਦੇ ਹਾਂ, ਤਾਂ ਫਿਰ ਸਾਨੂੰ ਅਹਿਸਾਸ ਹੁੰਦਾ ਹੈ ਕਿ ਗੁਰਬਾਣੀ ਗੁਰੂ ਕਿਸ ਤਰ੍ਹਾਂ ਵਰਤਦੀ ਹੈ, ਉਹ ਅਕਾਲ ਪੁਰਖ ਦਾ ਭਾਣਾ ਮੰਨ ਕੇ ਅਸੀਂ ਕਿਸ ਤਰ੍ਹਾਂ ਜੀਵਨ ਨੂੰ ਵਧੀਆ ਜੀ ਸਕਦੇ ਹਾਂ।
ਫਿਰ ਉਹ ਫਾਲਤੂ ਦੇ ਪ੍ਰੋਗਰਾਮ, ਆਪਣੀ ਐਨਰਜੀ ਵੇਸਟ ਕਰਨੀ ਜੋ ਹੈ ਇਨਸਾਨ ਛੱਡ ਦਿੰਦਾ ਹੈ। ਉਹ ਉਹੀ ਕੰਮ ਕਰਦਾ ਹੈ ਜੋ ਉਸਦੇ ਲੇਖੇ ਲੱਗਣਾ ਹੈ, ਕਿਉਂਕਿ ਫਾਲਤੂ ਦੀਆਂ ਗੱਲਾਂ, ਫਾਲਤੂ ਦੇ ਕੰਮ, ਫਾਲਤੂ ਦੀ ਨਿੰਦਿਆ ਚੁਗਲੀ, ਫਾਲਤੂ ਦੀ ਈਰਖਾ ਦਵੈਸ਼, ਕਾਮ ਕ੍ਰੋਧ, ਲੋਭ ਮੋਹ, ਹੰਕਾਰ, ਇਹਨਾਂ ਵਿੱਚ ਕੁਛ ਨਹੀਂ ਰੱਖਿਆ। ਇਹ ਸਿਰਫ ਕੂੜ ਹੀ ਭਰਦੇ ਹਨ ਸਾਡੇ ਦਿਮਾਗ ਦੇ ਅੰਦਰ। ਉਸ ਨੂੰ ਸਮਝ ਲਈਏ, ਵਿਚਾਰ ਲਈਏ, ਤਾਂ ਫਿਰ ਇਹਨਾਂ ਗੱਲਾਂ ਨੂੰ ਮਨੁੱਖ ਛੱਡ ਕੇ ਗੁਰਮੁਖ ਬਣ ਜਾਂਦਾ ਹੈ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਜਿਸ ਕਿਸੇ ਮਨੁੱਖ ਨੂੰ ਸਮਰੱਥਾ ਹੁੰਦੀ ਹੈ ਉਹ ਰੱਬ ਦੇ ਤਾਣ ਨੂੰ ਗਾਉਂਦਾ ਹੈ, ਭਾਵ ਉਸ ਦੀ ਸਿਫਤ ਸਲਾਹ ਕਰਦਾ ਹੈ ਤੇ ਉਸ ਦੇ ਉਹ ਕੰਮ ਕਥਨ ਕਰਦਾ ਹੈ ਜਿਨ੍ਹਾਂ ਤੋਂ ਉਸ ਦੀ ਵੱਡੀ ਤਾਕਤ ਪ੍ਰਗਟ ਹੋਵੇ। ਸਾਧ ਸੰਗਤ ਜੀ, ਮਾੜੇ ਪ੍ਰੋਗਰਾਮ ਦੇਖ ਕੇ ਜੋ ਮਨ ਵਿੱਚ ਵਿਕਾਰ ਪੈਦਾ ਹੁੰਦੇ ਹਨ, ਇਹ ਸਾਨੂੰ ਨਰਕ ਵੱਲ ਨੂੰ ਲੈ ਕੇ ਜਾਂਦੇ ਹਨ। ਪਰ ਗੁਰਬਾਣੀ ਗੁਰੂ ਨੂੰ ਵਿਚਾਰ ਕੇ ਪੜ੍ਹਦੇ ਹੋਏ, ਚੰਗੀ ਗੁਰਬਾਣੀ ਨੂੰ ਵਾਰ-ਵਾਰ ਸੁਣਦੇ ਹੋਏ ਨਿਤਨੇਮ ਦੇਖੋ, ਅਸੀਂ ਰੋਜ਼ ਸਾਨੂੰ ਕਰਨ ਲਈ ਕਿਹਾ ਗਿਆ ਹੈ ਸਤਿਗੁਰਾਂ ਵੱਲੋਂ। ਇਹ ਕਿਉਂ ਕਿਹਾ ਗਿਆ ਹੈ ਕਿ ਨਿਤਨੇਮ ਤਾਂ ਉਹੀ ਹੈ। ਦੇਖੋ, ਜਦੋਂ ਅਸੀਂ ਨਿਤਨੇਮ ਰੋਜ਼ ਕਰਦੇ ਹਾਂ, ਅਸੀਂ ਆਪਣਾ ਪ੍ਰੈਕਟੀਕਲ ਦੱਸਦੇ ਹਾਂ, ਸਾਨੂੰ ਇੱਕ ਨਵੀਂ ਗੱਲ ਰੋਜ਼ ਹੀ ਪਤਾ ਲੱਗਦੀ ਹੈ ਕਿ ਜਿਹੜੀ ਅਸੀਂ ਇੰਨੇ ਚਿਰ ਤੋਂ ਨਿਤਨੇਮ ਕਰਦੇ ਹਾਂ, ਇਹ ਸਾਨੂੰ ਪਹਿਲਾਂ ਕਿਉਂ ਨਹੀਂ ਪਤਾ ਸੀ। ਨਿਤਨੇਮ ਕਰਨ ਦਾ ਅਸਲੀ ਮਕਸਦ ਇਹ ਹੈ ਕਿ ਬੰਦਿਆ, ਤੇਰੇ ਮਨ ਵਿੱਚ ਉਹਦਾ ਭਾਵ ਪੈਦਾ ਹੋ ਜੇ, ਉਹਦੇ ਲਈ ਪ੍ਰੇਮ ਪੈਦਾ ਹੋ ਜੇ, ਤੂੰ ਰੋਜ਼ ਨਿਤਨੇਮ ਕਰ, ਕਿਸੇ ਵੇਲੇ ਤਾਂ ਤੇਰੇ ਤੇ ਕਿਰਪਾ ਹੋ ਜਾਏ। ਚੌਵੀ ਘੰਟਿਆਂ ਦੇ ਵਿੱਚ ਇੱਕ ਵਾਰੀ ਸਾਡੀ ਜੋ ਮੂੰਹ ਚੋਂ ਗੱਲ ਨਿਕਲੀ ਪੂਰੀ ਹੋ ਜਾਂਦੀ ਹੈ। ਇਸ ਕਰਕੇ ਮੂੰਹ ਕੇ ਬੋਲਣ ਬੋਲੀਏ ਜਿਤ ਸੁਣੇ ਧਰੇ ਪਿਆਰ। ਹਮੇਸ਼ਾ ਚੰਗੇ ਬੋਲ ਬੋਲੀਏ, ਚੰਗੇ ਬੋਲ ਸੁਣੀਏ, ਨਿੰਦਿਆ ਚੁਗਲੀ ਨਾ ਕਰੀਏ। ਇੱਥੋਂ ਤੱਕ ਕਿ ਅੰਮ੍ਰਿਤ ਵੇਲੇ ਤੋਂ ਜਦੋਂ ਸ਼ੁਰੂਆਤ ਦਿਨ ਦੀ ਕਰਦੇ ਹਾਂ, ਦਿਨ ਵਿੱਚ ਵੀ ਮਾੜੇ ਜੋ ਰੀਲਾਂ ਹਨ, ਮਾੜੇ ਪ੍ਰੋਗਰਾਮ ਹਨ, ਉਹਨਾਂ ਨੂੰ ਦੇਖਣਾ ਬੰਦ ਕਰੀਏ, ਚੰਗੇ ਕੰਮ ਕਰੀਏ। ਕਰਕੇ ਦੇਖੋ ਸਾਧ ਸੰਗਤ ਜੀ, ਤੁਹਾਨੂੰ ਪ੍ਰੈਕਟੀਕਲ ਜਦੋਂ ਕਰੋਗੇ ਫਿਰ ਪਤਾ ਲੱਗ ਜਾਵੇਗਾ, ਤੁਹਾਡਾ ਦਿਲ ਹੀ ਨਹੀਂ ਕਰੇਗਾ ਮਾੜੇ ਪਾਸੇ ਜਾਣ ਨੂੰ। ਇੰਨਾ ਆਨੰਦ ਆਵੇਗਾ, ਇੰਨਾ ਅੰਮ੍ਰਿਤ ਆ ਬਣ ਜਾਵੇਗਾ ਮਨ ਵਿੱਚ ਵੀ ਤੁਹਾਨੂੰ ਇੰਨਾ ਰਸ ਆਵੇਗਾ, ਇਹ ਗੱਲਾਂ ਕਹੀਆਂ ਨਹੀਂ ਜਾ ਸਕਦੀਆਂ, ਇਹ ਗੱਲਾਂ ਅਨੁਭਵ ਕਰਨ ਲਈ ਹਨ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।